ਲੰਘੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਣ ਦੀ ਪ੍ਰਕਿਰਿਆ ਆਰੰਭ ਦਿੱਤੀ ਗਈ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਾ ਦਿੱਤੇ ਗਏ। ਪੰਜ ਮੈਂਬਰੀ ਕਮੇਟੀ ਨੇ ਆਪਣਾ ਇਜਲਾਸ ਆਖਿਰਕਾਰ ਕਰ ਲਿਆ ਔਰ ਉਸ ਤੋਂ ਬਾਅਦ ਵੱਡਾ ਹੁਕਮਨਾਮਾ ਸਾਰਿਆਂ ਦੇ ਸਾਹਮਣੇ ਹੁਣ ਤੱਕ ਜੋ ਹੋਇਆ ਉਸੇ ਚੀਜ਼ ਬਾਰੇ ਗੱਲਬਾਤ ਕਰਾਂਗੇ ਔਰ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਦਿੱਲੀ ਤੋਂ ਸਰਦਾਰ ਰਜਿੰਦਰ ਸਿੰਘ ਵਿਰਾਸਤ ਜੀ। ਵਿਰਾਸਤ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਾਹਿਬ ਜੀ, ਤੁਹਾਡੇ ਸਰੋਤਿਆਂ ਨੂੰ ਤੇ ਤੁਹਾਡੀ ਸਾਰੀ ਵਨ ਇੰਡੀਆ ਦੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਿਰਾਸਤ ਜੀ, ਲੰਘੇ ਦਿਨੀਂ ਅਕਾਲੀ ਦਲ ਸੁਰਜੀਤ ਹੋਣ ਦੀ ਪ੍ਰਕਿਰਿਆ ਕਹਿੰਦੇ ਸ਼ੁਰੂ ਹੋ ਗਈ, ਮੁੱਢ ਬੱਝ ਲਿਆ, ਪਰ ਹੁਣ ਕੀ ਅਕਾਲੀ ਦਲ ਸੁਰਜੀਤ ਹੋਵੇਗਾ ਜਾਂ ਇਹ ਸਹੀ ਫੈਸਲਾ ਸੀ, ਇਹ ਹੁਣ ਤੁਸੀਂ ਦੱਸੋ।
ਅ ਸਾਹਿਬ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅਗਰ ਤੁਸੀਂ ਸਿੱਖ ਹਿਸਟਰੀ ਨੂੰ ਥੋੜਾ ਜਿਹਾ ਦੇਖਦੇ ਹਾਂ, ਅਸੀਂ ਪਿਛੋਕੜ ਵੱਲ ਝਾਤ ਮਾਰ ਕੇ ਦੇਖੀਏ ਤੇ ਹਰ ਸੌ ਸਾਲ ਬਾਅਦ ਸਿੱਖਾਂ ਦੇ ਆਪਣਾ ਰੈਵੋਲੂਸ਼ਨ ਲੈ ਕੇ ਆਉਂਦਾ ਹੈ।
ਹੂੰ ਹੂੰ ਹੂੰ
ਜੇ ਮਹਾਰਾਜਾ ਰਣਜੀਤ ਸਿੰਘ ਤੋਂ ਕਰੀਬ ਸੌ ਸਾਲ ਬਾਅਦ ਸ਼੍ਰੋਮਣੀ ਕਮੇਟੀ ਆਈ, ਪਝੱਤਰ ਸਾਲ ਬਾਅਦ ਹੀ ਉਹ ਇੱਕ ਰੈਵੋਲੂਸ਼ਨਰੀ ਸਟੈਪ ਸਿੱਖਾਂ ਨੇ ਲਿਆ ਸੀ।
ਹੂੰ ਹੂੰ
ਤੇ ਜਦੋਂ ਸ਼੍ਰੋਮਣੀ ਕਮੇਟੀ ਹੁਣ ਬਣ ਕੇ ਇਹਨੂੰ ਇਹਦੇ ਵੀ ਸੌ ਸਾਲ ਹੋ ਚੱਲ ਹੋ ਗਏ ਨੇ, ਤੇ ਅੱਜ ਕਿਤੇ ਨਾ ਕਿਤੇ ਜਿਹੜਾ ਸਿੱਖ ਸਮਾਜ ਹੈ ਆਪਣੇ ਆਪ ਨੂੰ ਦੁਬਾਰਾ ਨੂੰ ਰੀਸਟਰਕਚਰ ਹੋਣ ਦੀ ਬੜੀ ਇੱਕ ਰਿਕੁਆਇਰਮੈਂਟ ਹੈਗੀ ਸੀ।
ਹੂੰ
ਤੇ ਉਹਦੀ ਜਿਹੜੀ ਮੈਂ ਤੇ ਕਹਿੰਦਾ ਉਹਦੀ ਜਿਹੜੀ ਨੀਂਹ ਪਈ ਹੈ ਨਾ, ਉਹ ਨੀਂਹ ਅੱਜ ਕੱਲ ਜ਼ਰੂਰ ਪਈ ਹੈ ਕਿ ਜਿਹੜਾ ਕਿ ਪੰਥ ਨੇ ਆਪਣੀਆਂ ਆਪ ਮਤਲਬ ਜਿਹੜੀ ਟੀਮ ਬਣਾਈ ਗਈ ਜਾਂ ਇੱਕ ਨਵਾਂ ਧੜਾ ਵੀ ਅਗਰ ਤੁਸੀਂ ਕਹਿ ਲਓ, ਉਹ ਪੁਨਰ ਸੁਰਜੀਤੀ ਹੈ ਅਕਾਲੀ ਦਲ ਦੀ, ਲੇਕਿਨ ਜਿਹੜੀ ਅਕਾਲੀ ਸੋਚ ਹੈ ਉਹਨੂੰ ਲੈ ਕੇ ਜਿਹੜੀ ਨਹੀਂ ਨਵੀਂ ਲੀਹਾਂ ਸ਼ੁਰੂ ਹੋਈਆਂ, ਉਹ ਨਵੀਂ ਲੀਹਾਂ ਮੈਂ ਬੜੀ ਆਸ ਔਰ ਉਮੀਦ ਰੱਖਦਾ ਕਿ ਸਿੱਖ ਰਾਜਨੀਤੀ ਨੂੰ ਵਿੱਚ ਜਿਹੜਾ ਨਿਗਾਰ ਪਿਆ ਸੀ, ਜਿਹੜਾ ਲੀਡਰਸ਼ਿਪ ਦਾ ਖਲਾ ਹੈਗਾ ਸੀ, ਜੋ ਕਿ ਸਾਡੇ ਕੋਲ ਲੀਡਰਸ਼ਿਪ ਦੀ ਬੜੀ ਇੱਕ ਘਾਟ ਮਹਿਸੂਸ ਹੋ ਰਹੀ ਸੀ, ਉਹ ਕਿਤੇ ਨਾ ਕਿਤੇ ਹੁਣ ਉਹਦੀ ਸ਼ੁਰੂਆਤ ਸ਼ੁਰੂ ਹੋਈ ਹੈ।
ਹੂੰ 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 ਵਿਰਾਸਤ ਜੀ, ਸਵਾਲ ਇਹੀ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਬੇਸਿਕਲੀ ਪ੍ਰਧਾਨ ਹੋਣੇ ਚਾਹੀਦੇ ਆ, ਤੁਸੀਂ ਇਹ ਸੋਚਦੇ ਹੋ? ਇਹ ਇਹ ਸਵਾਲ ਐਕਚੁਅਲੀ ਨਾ ਕੱਲ ਤੋਂ ਬਾਅਦ ਜ਼ਿਆਦਾ ਪ੍ਰਬਲ ਹੋਣ ਲੱਗ ਗਿਆ, ਉੱਠਣ ਲੱਗ ਗਿਆ। ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣ ਦਾ ਫੈਸਲਾ ਇਹ ਸਰਵੋਤਮ ਫੈਸਲਾ ਮੰਨਿਆ ਜਾ ਸਕਦਾ?
ਅਹ ਦੇਖੋ ਸਾਹਿਬ ਜੀ, ਇਦਾਂ ਨਹੀਂ ਹੈ, ਸਾਡੇ ਕੋਲ ਜਥੇਦਾਰ ਮੋਹਨ ਸਿੰਘ ਤੁੜ ਵੀ ਰਹੇ ਨੇ, ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਨੇ ਔਰ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ, ਤੇ ਇਸ ਤਰ੍ਹਾਂ ਦੇ ਹੋਰ ਇੱਕ ਵੀ ਕਈ ਐਗਜ਼ਾਮਪਲ ਹੋਰ ਹੋਣਗੇ।
ਹੂੰ ਹੂੰ
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਪਹਿਲੇ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਕਰ ਚੁੱਕੇ ਨੇ ਤੇ ਉਹਨਾਂ ਨੂੰ ਰਾਜਨੀਤੀ ਦੀ ਜਿਹੜੀ ਉਠਾ ਪਟਕ ਹੈ ਉਹਦੀ ਸਮਝ ਹੈਗੀ ਹੈ, ਔਰ ਇੱਕ ਵਿਉਂਤ ਜਿਹੜੀ ਰਾਜਨੀਤਿਕਾਂ ਵਾਲੀ ਵਿਉਂਤ ਹੁੰਦੀ ਹੈ, ਉਹ ਵਿਉਂਤ ਨੂੰ ਉਹ ਕਿਤੇ ਨਾ ਕਿਤੇ ਨਾ ਕਿਤੇ ਜ਼ਰੂਰ ਸਮਝਣ 'ਚ ਕਾਮਯਾਬ ਰਹੇ ਨੇ।
ਹੂੰ ਹੂੰ
ਔਰ ਇੱਕ ਜਿਹੜੀ ਮੈਂ ਮੈਂ ਇੱਕ ਗੱਲ ਸਮਝਦਾ ਕਿ ਉਹ ਥੋੜੇ ਪੜ੍ਹੇ ਲਿਖੇ ਵਿਦਵਾਨ ਨੇ, ਉਹ ਪੀ ਐਚ ਡੀ ਨੇ, ਤੇ ਕਿਤੇ ਨਾ ਕਿਤੇ ਜਿਹੜੇ ਸਿੱਖ ਰਾਜਨੀਤੀ ਦੇ ਵਿੱਚ ਜੋ ਇੱਕ ਨਿਵੇਕਲਾਪਨ ਕੌਮ ਮਹਿਸੂਸ ਕਰਦੀ ਹੈ, ਜੋ ਅੱਜ ਦਾ ਯੂਥ ਮਹਿਸੂਸ ਕਰਦਾ ਹੈ, ਉਸ ਨਿਵੇਕਲੇਪਨ ਨੂੰ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਜੀ, ਮੈਨੂੰ ਲੱਗਦਾ ਹੈ ਕਿ ਉਹ ਉਸ ਲੀਹਾਂ ਤੇ ਉਹ ਚੱਲ ਕੇ ਕਾਮਯਾਬ ਹੋਣ ਨੂੰ ਮਤਲਬ ਹੋਣਗੇ, ਕਿਉਂਕਿ ਉਹਨਾਂ ਨੂੰ ਇਹ ਜ਼ਰੂਰ ਪਤਾ ਹੈਗਾ ਕਿ ਅਗਰ ਅਕਾਲੀ ਰਾਜਨੀਤੀ 'ਚ ਉਹਨਾਂ ਨੇ ਪੈਰ ਧਰਨੇ ਹੈ, ਕਿਉਂ? ਕਿਉਂਕਿ ਅੱਜ ਤੱਕ ਜਿੰਨੀ ਰਾਜਨੀਤੀ ਸੀ ਉਹ ਵੱਡੇ ਪਰਿਵਾਰਾਂ 'ਚ, ਪੈਸੇ ਵਾਲੇ ਪਰਿਵਾਰਾਂ ਤੱਕ ਹੀ ਸੀਮਿਤ ਰਹਿ ਕੇ ਰਹਿ ਗਈ ਸੀ, ਤੇ ਹੁਣ ਕਿਤੇ ਨਾ ਕਿਤੇ ਇੱਕ ਆਮ ਪਰਿਵਾਰਾਂ ਦੇ ਵਿੱਚੋਂ ਨਿਕਲ ਕੇ ਜਦੋਂ ਲੀਡਰਸ਼ਿਪ ਨਿਕਲ ਕੇ ਆਉਂਦੀ ਹੈ ਤਾਂ ਉਹਨੂੰ ਆਮ ਲੋਕਾਂ ਦੇ ਦਰਦ ਵੀ ਮਹਿਸੂਸ ਪਤਾ ਚੱਲਦੇ ਨੇ ਕਿ ਹਾਂ, ਇੱਕ ਆਮ ਸਿੱਖ ਦੀ ਕੀ ਦਰਦ ਨੇ, ਕੀ ਪਰੇਸ਼ਾਨੀਆਂ ਹੈ। ਤੇ ਮੈਂ ਤੇ ਬੜੀ ਅੱਛੀ, ਮੈਂ ਮਤਲਬ ਮੈਂ ਕੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਇੱਕ ਅੱਛੀ ਉਮੀਦ ਦੀ ਕਿਰਨ ਜਾਗੀ ਹੈ, ਤੇ ਹੋ ਸਕਦਾ ਅਕਾਲੀ ਦਲ ਪੁਨਰ ਸੁਰਜੀਤੀ ਜਿਹੜੀ ਹੋਈ ਹੈ, ਅਸੀਂ ਤੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੋਏ ਔਰ ਪੰਥ 'ਚ ਏਕਤਾ ਆਏ।
ਹੂੰ ਵਿਰਾਸਤ ਜੀ, ਕੱਲ ਚਰਨਜੀਤ ਸਿੰਘ ਬਰਾੜ ਵੀ ਉੱਥੇ ਮੌਜੂਦ ਸੀ। ਖੈਰ ਮੈਂ ਇਹ ਸਾਰਾ ਪ੍ਰੋਗਰਾਮ ਉੱਥੇ ਕਵਰ ਕੀਤਾ, ਮੈਂ ਦੇਖਿਆ ਕਿ ਕਿਵੇਂ ਕੀ ਕੁਝ ਵਾਪਰਿਆ, ਤੇ ਚਰਨਜੀਤ ਸਿੰਘ ਬਰਾੜ ਦੇ ਨਾਲ ਗੱਲਬਾਤ ਕਰਦਿਆਂ ਕੁਝ ਗੱਲਾਂ ਬਾਰੇ ਉਹ ਕਹਿੰਦੇ ਤੇ ਉਹਨਾਂ ਨੇ ਸਾਫ਼ ਇਹ ਸਪਸ਼ਟ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਪ੍ਰਧਾਨ ਜਥੇਦਾਰ ਸਾਹਿਬ ਨੂੰ ਕਿਉਂ ਲਾਇਆ ਗਿਆ। ਉਹ ਕਹਿੰਦੇ ਕਿ ਜਥੇਦਾਰੀ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ। ਪਹਿਲਾਂ ਕਾਰਜਕਾਰੀ ਜਥੇਦਾਰੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੀ, ਉੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ, ਮੁੜ ਕੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ, ਔਰ ਜੋ ਹਾਲਾਤ ਪੈਦਾ ਹੋਏ ਪਿੱਛੇ ਜਿਹੀ ਜਥੇਦਾਰੀ ਨੂੰ ਲੈ ਕੇ, ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹਨਾਂ ਨੇ ਪ੍ਰਧਾਨ ਬਣਨ ਦਾ ਫੈਸਲਾ ਕਰ ਲਿਆ। ਹੁਣ ਸਵਾਲ ਇਹ ਹੈ ਕਿ ਇਹ ਸਾਰਾ ਕੁਝ ਕੀ ਸਿਰਫ ਇਸ ਕਰਕੇ ਕੀਤਾ ਗਿਆ ਕਿ ਉਹਨਾਂ ਨੂੰ ਜਥੇਦਾਰੀ ਤੋਂ ਸੇਵਾ ਮੁਕਤ ਕੀਤਾ ਗਿਆ ਜਾਂ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ, ਇੰਪੀਚ ਕਰ ਦਿੱਤਾ ਗਿਆ, ਕਿ ਇਹ ਸਿਰਫ ਇੱਕ ਵਿਰੋਧ ਸੀ ਕਿ ਹੁਣ ਉਹ ਸੁਖਬੀਰ ਸਿੰਘ ਬਾਦਲ ਦੇ ਆਪੋਜ਼ਿਟ ਆ ਖੜੇ ਹੈ ਤੇ ਉਹ ਹੁਣ ਕਹਿੰਦੇ ਆ ਕਿ ਹੁਣ ਹੁਣ ਤੁਹਾਨੂੰ ਦੱਸਾਂਗੇ ਕਿ ਸਿਆਸਤ ਕਿਵੇਂ ਕਰਦਾ ਕੋਈ ਰਾਗੀ?
ਨਹੀਂ, ਮੈਂ ਜ਼ਰੂਰ ਇਹ ਗੱਲ ਜ਼ਰੂਰ ਕਹਾਂਗਾ ਕਿ ਇਹ ਜ਼ਰੂਰ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਜਥੇਦਾਰ ਰਹੇ ਨੇ, ਮਾਣਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਔਰ ਉਹਨਾਂ ਹਾਲਾਤਾਂ 'ਚ ਉਹ ਜਥੇਦਾਰ ਬਣੇ ਜਦੋਂ ਕਿ ਬਿਲਕੁਲ ਗਿਆਨੀ ਗੁਰਬਚਨ ਸਿੰਘ, ਤੁਹਾਨੂੰ ਪਤਾ ਹੀ ਹੈ ਜੋ ਇਨਸੀਡੈਂਟਸ ਹੋਏ ਸੀ, ਉਹਨਾਂ ਇਨਸੀਡੈਂਟਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਜ਼ਰੂਰ ਪਤਾ ਸੀ ਕਿ ਅਗਰ ਮੈਂ ਮੈਂ ਕੁਝ ਵੀ ਐਸਾ ਡਿਸੀਜਨ ਲਿਆ ਜੋ ਕਿ ਥੋੜਾ ਇੱਕ ਇੱਕ ਧੜੇ ਪੱਖੀ ਰਹੇਗਾ ਤਾਂ ਕਿਤੇ ਨਾ ਕਿਤੇ ਮੈਂ ਜ਼ਰੂਰ ਫਸ ਜਾਵਾਂਗਾ।
ਹੂੰ
ਉਹਨਾਂ ਨੇ ਉਹਨੂੰ ਕਰਦੇ ਕਰਦੇ ਉਹ ਤੋਂ ਨਿਕਲ ਕੇ ਗਏ ਔਰ ਆਪਣੀ ਜਿਹੜੀ ਉਹਨਾਂ ਨੇ ਆਪਣੀ ਟਰਮ ਹੈ, ਬੜੀ ਸੋਹਣੀ ਜਥੇਦਾਰੀ ਦੀ ਟਰਮ ਹੈ, ਉਹ ਨਿਭਾਈ ਹੈ, ਐਸੀ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਲੇਕਿਨ ਅਗਰ ਜਿੱਥੇ ਅਗਰ ਅਸੀਂ ਇਹਨੂੰ ਕਹੀਏ ਕਿ ਉਹ ਇੱਕ ਸਿਸਟਮ ਦੇ ਵਿੱਚ ਇੱਕ ਐਸਾ ਸਿਸਟਮ ਬਣ ਗਿਆ, ਐਸਾ ਮਾਹੌਲ ਬਣ ਗਿਆ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਨਿਕਲ ਕੇ ਅੱਗੇ ਆ ਗਏ, ਔਰ ਕਿਤੇ ਨਾ ਕਿਤੇ ਜੋ ਇੱਕ ਤੁਸੀਂ ਅਗਰ ਕੱਲ ਦੇ ਜਿਹੜੀ ਮੀਟਿੰਗ ਹੈ, ਉਸ ਤੋਂ ਮੀਟਿੰਗ ਤੋਂ ਬਾਅਦ ਇੱਕ ਚੀਜ਼ ਨੂੰ ਜ਼ਰੂਰ ਤੁਸੀਂ ਨੋਟ ਕਰੋਗੇ ਕਿ ਕਿਤੇ ਨਾ ਕਿਤੇ ਇਹ ਕੋਸ਼ਿਸ਼ ਕੀਤੀ ਕਿ ਰਾਜਨੀਤੀ ਦੇ ਉੱਤੇ ਧਰਮ ਨੂੰ ਬਿਠਾਇਆ ਜਾਏ।
ਹੂੰ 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 ਹੂੰ
ਜਿਹੜੀ ਧਰਮ ਧਾਰਮਿਕ ਮਾਮਲਿਆਂ ਦੀ ਕਮੇਟੀ ਬਣੀ ਹੈ, ਉਹ ਕਮੇਟੀ ਜਿਹੜੇ ਧਾਰਮਿਕ ਫੈਸਲੇ ਲਏਗੀ, ਉਹ ਕਿਤੇ ਨਾ ਕਿਤੇ ਦੇਖੋ ਪੰਥਕ ਰਾਜਨੀਤੀ ਦੇ ਵਿੱਚ ਤੁਸੀਂ ਕਿੱਦਾਂ ਵਿਚਰਨਾ।
ਹੂੰ ਹੂੰ ਕਿਹਾ ਗਿਆ। ਜੀ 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 ਪੰਥਕ ਕੌਂਸਲ।
ਹਾਂਜੀ, ਤੁਹਾਡੇ ਪੰਥਕ ਵੀ ਇਹ ਹੈ। ਔਰ ਦੂਸਰੀ ਚੀਜ਼ ਹੋਰ ਮੈਂ ਤੁਹਾਨੂੰ ਕਹਾਂਗਾ ਜ਼ਰੂਰ, ਜਿਹੜੇ ਪੰਜ ਮੈਂਬਰੀ ਕਮੇਟੀ, ਮੈਨੂੰ ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਹੋਰ ਵੀ ਅਦਰ ਸਮਾਜ ਹੈਗਾ, ਜਿਹੜਾ ਅਸੀਂ ਗੁਰੂ ਨਾਨਕ ਦੇ ਪੈਰੋਕਾਰ ਹਰ ਸਮਾਜ ਦੇ ਵਿੱਚ ਐਡਜਸਟ ਹੋ ਕੇ ਚੱਲਦੇ ਹਾਂ ਔਰ ਹਰ ਤਰ੍ਹਾਂ ਦੇ ਲੋਕਾਂ ਨਾਲ ਵੀ ਔਰ ਦੂਸਰੇ ਭਾਈਚਾਰੇ ਦੇ ਲੋਕਾਂ ਨਾਲ ਵੀ ਬੜੇ ਤਰੀਕੇ ਨਾਲ, ਬੜੇ ਪਿਆਰ ਦੇ ਨਾਲ ਪੇਸ਼ ਆ ਕੇ ਅਸੀਂ ਆਪਣੀ ਕਾਮਯਾਬੀਆਂ ਦੇ ਪੁੱਲ ਜਿਹੜੇ ਝੰਡੇ ਨੇ ਉਹ ਗੱਡੇ ਨੇ।
ਹੂੰ ਹੂੰ
ਤੇ ਮੈਂ ਕੋਈ ਮੈਂ ਉਮੀਦ ਕਰਦਾ ਕਿ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਆਪ ਸੂਝਵਾਨ ਨੇ, ਸਿੱਖ ਨੇ, ਤੇ ਉਹਨਾਂ ਨੂੰ ਪਤਾ ਹੈ ਕਿ ਕਿੱਦਾਂ ਸਮਾਜ ਦੇ ਵਿੱਚ ਬੈਲੈਂਸ ਬਣਾ ਕੇ ਕਿੱਦਾਂ ਕੌਮ ਨੂੰ ਅੱਗੇ ਵਧਾਉਣਾ।
ਹੂੰ
ਉਹ ਸ਼ਾਇਦ ਇਹਦੇ ਉੱਤੇ ਥੋੜ੍ਹਾ ਜਿਹਾ ਆਪਣੀ ਤਵੱਜੋ ਦੇਣਗੇ ਤੇ ਜਿਹੜੇ ਬਾਕੀ ਦੂਜੇ ਧੜੇ ਨੇ ਉਹ ਵੀ ਇੱਕ ਤੋਂ ਸੇਧ ਲੈ ਕੇ, ਮੈਂ ਤੇ ਕਹਿੰਦਾ ਉਹ ਵੀ ਚੜ੍ਹਦੀ ਕਲਾ ਦੇ ਨੂੰ ਲੈ ਕੇ ਕੰਮ ਕਰਨ ਔਰ ਇੱਕ ਪੋਜ਼ਿਟਿਵ ਮਾਹੌਲ ਬਣੇ, ਔਰ ਜਿੰਨਾ ਕਿ ਇੱਕ ਪੋਜ਼ਿਟਿਵ ਲੀਡਰਸ਼ਿਪ ਨਿਕਲ ਕੇ ਆਏ, ਰਿੜਕਾ ਜਿਹੜਾ ਪੈ ਰਿਹਾ, ਰਿੜਕੇ ਤੋਂ ਪੋਜ਼ਿਟਿਵ ਲੀਡਰਸ਼ਿਪ ਨਿਕਲ ਕੇ ਆਏ।
ਹੂੰ
ਮੈਂ ਤੇ ਇਹੀ ਥੋੜ੍ਹਾ ਜਿਹੀ ਆਸ ਉਮੀਦ ਕਰਕੇ ਮੈਨੂੰ ਲੱਗ ਰਿਹਾ ਕਿ ਇਹ ਏਦਾਂ ਹੋਏਗਾ।
ਹੂੰ ਜੀ ਜੀ ਵਿਰਾਸਤ ਜੀ, ਜਿਹੜਾ ਬਾਦਲ ਧੜਾ ਜਿਹਨੂੰ ਕਿਹਾ ਜਾ ਸਕਦਾ ਹੈ ਜਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੀ ਧੜੇ ਦੇ ਜਿਹੜੇ ਲੀਡਰ ਹੈਗੇ ਨੇ, ਉਹ ਵਾਰ-ਵਾਰ ਇੱਕ ਚੀਜ਼ ਦੇ ਉੱਤੇ ਤਵੱਜੋ ਦੇ ਰਹੇ ਹੈ ਕਿ ਉਹ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ ਤੇ ਆਖਿਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨਾ ਚਾਹੁੰਦੇ ਸੀ ਤੇ ਉਹ ਪ੍ਰਧਾਨ ਬਣ ਗਏ। ਹੁਣ ਇਹ ਤਾਂ ਸਿੱਧੇ ਤੌਰ ਦੇ ਉੱਤੇ ਟੀਕਾ ਟਿੱਪਣੀ ਹੋ ਗਈ, ਇਲਜ਼ਾਮ ਹੋ ਗਿਆ। ਹੁਣ ਤੁਸੀਂ ਇਹਨਾਂ ਇਲਜ਼ਾਮਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਵੀ ਇੱਕ ਨੈਰੇਟਿਵ ਸਾਹਮਣੇ ਆ ਗਿਆ, ਇਹ ਵੀ ਇੱਕ ਨੈਰੇਟਿਵ ਪੈਦਾ ਕਰ ਦਿੱਤਾ ਗਿਆ ਕਿ ਹੋ ਸਕਦਾ ਹੈ ਕਿ ਇਹੀ ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਹੋਣ ਕਿ ਭਾਈ ਮੈਂ ਹੁਣ ਜਥੇਦਾਰ ਤਾਂ ਹਾਂ ਨਹੀਂ ਤੇ ਮੈਂ ਹੁਣ ਪ੍ਰਧਾਨ ਬਣ ਜਾਵਾਂ।
ਹਾਂ ਹਾਂ ਦੇਖੋ ਜੀ ਸਾਹਿਬ ਜੀ, ਜਿਹੜੇ ਸਿੱਖ ਰਾਜਨੀਤੀ ਜਾਂ ਪੋਲਿਟਿਕਸ ਦੇ ਵਿੱਚ ਇੱਕ ਚੀਜ਼ ਤੁਸੀਂ ਜ਼ਰੂਰ ਤਵੱਜੋ ਦਿਓ, ਇਹ ਸਿੱਖ ਰਾਜਨੀਤੀ ਦੇ ਵਿੱਚ ਸਾਡੇ ਜਿਹੜੇ ਲੋਕ ਨੇ ਇਹਨਾਂ ਨੂੰ ਬੜਾ ਪੋਲੀਟੀਕਲ ਐਕਸਪੀਰੀਅੰਸ ਹੈਗਾ ਆਮ, ਕਿਉਂਕਿ ਅਸੀਂ ਗੁਰਦੁਆਰਾ ਕਮੇਟੀ ਦੇ ਇਲੈਕਸ਼ਨ ਵੀ ਲੜਦੇ ਹਾਂ ਤੇ ਅਸੀਂ ਧਾਰਮਿਕ ਇਲੈਕਸ਼ਨ ਵੀ ਲੜਦੇ ਹਾਂ ਔਰ ਅਸੀਂ ਪੋਲੀਟੀਕਲ ਇਲੈਕਸ਼ਨ ਵੀ ਲੜਦੇ ਹਾਂ ਜਿਹੜੇ ਸਮਾਜ ਦੇ, ਤੇ ਕਿਤੇ ਨਾ ਕਿਤੇ ਉਸ ਸਮਾਜ ਦੇ ਵਿੱਚ ਨਿਕਲ ਕੇ ਆਉਣਾ ਇਹ ਪਲਾਂਟਡ ਨਹੀਂ ਹੋ ਸਕਦਾ, ਕਿਉਂਕਿ ਪਲਾਂਟਡ ਹੋਣਾ ਬਹੁਤ ਵੱਡੀ ਗੱਲ, ਮਤਲਬ ਬੜਾ ਮੁਸ਼ਕਿਲ ਹੈ ਪਲਾਂਟਡ ਹੋਣਾ।
ਹੂੰ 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 ਹੂੰ
ਔਰ ਅਗਰ ਜੋ ਕਹਿ ਰਹੇ ਨੇ ਕਿ ਇੱਕ ਜਥੇਦਾਰ ਜੀ ਨੂੰ ਪ੍ਰਮੋਟ ਕਰਕੇ ਪਲਾਂਟਡ ਕੀਤਾ ਗਿਆ, ਜਾਂ ਕੋਈ ਕਹਿੰਦਾ ਕਿ ਇਹ ਫਲਾਣੇ ਆਦਮੀ ਦਾ ਪੈਰੋਕਾਰ ਹੈ ਜਾਂ ਫਲਾਣੇ ਉਹਦਾ ਪੈਰੋਕਾਰ ਹੈ, ਤੇ ਇਹ ਮੈਂ ਮੈਂ ਨਹੀਂ ਸਮਝਦਾ ਕਿ ਇਹ ਗੱਲ ਹੋਈ ਹੈ, ਕਿਉਂਕਿ ਇੱਕ ਰੈਵੋਲੂਸ਼ਨਰੀ ਮਾਹੌਲ ਹੀ ਇਹੋ ਜਿਹਾ ਬਣਿਆ, ਉਸ ਰੈਵੋਲੂਸ਼ਨਰੀ ਮਾਹੌਲ ਦਾ ਗਿਆਨੀ ਹਰਪ੍ਰੀਤ ਸਿੰਘ ਹਿੱਸਾ ਬਣ ਕੇ ਨਿਕਲ ਕੇ ਉੱਭਰ ਕੇ ਸਾਹਮਣੇ ਆ ਗਏ।
ਹੂੰ ਹੂੰ ਹੂੰ
ਇਹ ਇਹ ਅਕਾਲ ਪੁਰਖ ਦੀ ਖੇਡ ਹੈ, ਹੋਰ ਕੁਝ ਨਹੀਂ ਹੈ, ਮੈਂ ਤੇ ਇਹੋ ਸਮਝਦਾ।
ਹੂੰ ਵੈਸੇ ਇੱਕ ਇੱਕ ਨੈਰੇਟਿਵ ਇਹ ਵੀ ਉੱਭਰ ਕੇ ਸਾਹਮਣੇ ਆ ਰਿਹਾ ਔਰ ਕੱਲ ਉਹ ਵੇਖਣ ਨੂੰ ਵੀ ਮਿਲਿਆ, ਸਵਾਲ ਵੀ ਉਦਾਂ ਦੇ ਉੱਠੇ ਕਿ ਆਲਰੇਡੀ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਬੇਹੱਦ ਵੱਖਰੇ ਵੱਖਰੇ ਕਿਸਮ ਦੇ ਵੱਖਰੇ ਵੱਖਰੇ ਵਿਚਾਰਾਂ ਵਾਲੇ ਅਕਾਲੀ ਦਲ ਕੰਮ ਕਰ ਰਹੇ ਹੈ, ਭਾਵੇਂ ਉਹ ਇੱਕ ਦੂਸਰੇ ਤੋਂ ਜਮਾਂ ਹੀ ਉਲਟ ਨੇ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਅਕਾਲੀ ਦਲ ਗਿਣਤੀ ਦੇ ਵਿੱਚ ਜ਼ਿਆਦਾ ਹੋ ਗਏ ਆ, ਧੜੇ ਜਿਹੜੇ ਆ ਉਹ ਜ਼ਿਆਦਾ ਹੋ ਗਏ ਆ, ਤੇ ਇਹ ਜਿਹੜਾ ਨਵਾਂ ਧੜਾ ਬਣਿਆ ਜਾਂ ਇੱਕ ਇਹ ਜਿਹੜਾ ਨਵਾਂ ਅਕਾਲੀ ਦਲ ਹੋਂਦ ਚ ਆਇਆ, ਇਹ ਵੀ ਕਿਤੇ ਉਹ ਇੱਕ ਵੱਖਰਾ ਧੜਾ ਬਣ ਕੇ ਤਾਂ ਨਹੀਂ ਰਹਿ ਜਾਊਗਾ? ਉਹ ਸਿਰਫ ਉਸ ਗਿਣਤੀ ਦੇ ਵਿੱਚ ਹੀ ਇਜ਼ਾਫਾ ਤਾਂ ਨਹੀਂ ਹੋਵੇਗਾ? ਇਹ ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਨਾਂ ਨੇ ਪੰਥ ਦੀ ਪ੍ਰਵਾਨਗੀ ਲਈ ਹੈ।
ਹੂੰ।
ਇਹਨਾਂ ਨੇ ਅਗਰ ਆਪਣੀ ਭਰਤੀ ਬਿਲਕੁਲ ਜੈਨੂਅਨ ਰੱਖੀ ਹੈ ਔਰ ਅਗਰ ਇਹਨਾਂ ਨੇ ਆਪਣਾ ਆਪਣੇ ਜਿਹੜੀ ਏਮਿੰਗ ਉਹ ਬਿਲਕੁਲ ਸਿੱਧੀ ਰੱਖੀ ਔਰ ਜੇ ਇਹਨਾਂ ਨੇ ਸਿੱਖ ਸਮਾਜ ਨੂੰ ਕੋਈ ਨਿਵੇਕਲੇ ਕਾਰਜ ਕਰਕੇ ਔਰ ਉਭਾਰ ਕੇ ਲਿਆਂਦਾ ਔਰ ਸਮਾਜ ਦੀ ਬਿਹਤਰੀ ਲਈ ਕੰਮ ਕੀਤਾ।
ਹੂੰ। ਹੂੰ। ਹੂੰ।
ਆਮ ਤੌਰ ਤੇ ਤੁਸੀਂ ਦੇਖਦੇ ਆ, ਅਸੀਂ ਸਿੱਖ ਮਿਸਲਾਂ ਦਾ ਵੀ ਟਾਈਮ ਦੇਖ ਲਈਏ ਤੇ ਖਾਲੀ ਸਿੱਖ ਮਿਸਲਾਂ ਨੇ ਜਿੱਥੇ ਜਾ ਕੇ ਸਿੱਖ ਸਮਾਜ ਨੂੰ ਅੱਗੇ ਵਧਾਇਆ, ਉਹਨਾਂ ਨੇ ਆਪਸੀ ਆਪਸ ਜਿਹੜੇ ਦੂਜੇ ਭਾਈਚਾਰੇ ਦੇ ਲੋਕਾਂ ਸੀ ਉਹਨਾਂ ਕੋਲ ਵੀ ਐਕਸੈਪਟੈਂਸ ਲਈ।
ਹੂੰ। ਹੂੰ।
ਤੇ ਇਹ ਇਦਾਂ ਹੀ ਇਸ ਅਕਾਲੀ ਦਲ ਨੂੰ ਇੱਕ ਨਿਵੇਕਲੇ ਕੰਮ ਕਰਨੇ ਪੈਣਗੇ। ਅਸੀਂ ਤੁਸੀਂ ਦੇਖੋ ਕਿ ਅੱਜ ਤੱਕ ਅਕਾਲੀ ਦਲ ਨੇ ਕੋਈ ਐਸਾ ਨਿਵੇਕਲਾ ਕੰਮ ਨਹੀਂ ਕੱਢ ਕੇ ਲਿਆਂਦਾ ਜਿਹਦੇ ਨਾਲ ਰਾਜਨੀਤੀ ਦੇ ਵਿੱਚ ਜਿਹੜਾ ਕਿ ਅਸੀਂ ਕਹੀਏ ਕਿ ਹਾਂਜੀ ਦੇਖੋ ਆਮ ਸੜਕਾਂ ਦੇ ਕੰਮ ਹੋ ਗਏ, ਆਟਾ ਦਾਲ ਸਕੀਮਾਂ ਹੋ ਗਈਆਂ, ਇਹ ਸਾਰੀ ਚੀਜ਼ਾਂ ਹੋ ਗਈਆਂ, ਇੱਕ ਆਮ ਕੰਮਾਂ ਕੰਮਾਂ 'ਚ ਕੰਮ ਆ ਜਾਂਦੇ ਨੇ।
ਹੂੰ। ਹੂੰ।
ਲੇਕਿਨ ਸਮਾਜ ਦੀ ਬਿਹਤਰੀ ਔਰ ਭਲਾਈ ਲਈ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਅਸੀਂ ਕਦੀ ਵੀ ਕੰਸਟਰਕਟਿਵ ਪੋਲਿਟਿਕਸ ਦੇ ਵਿੱਚ ਜਿਹੜਾ ਕਿਊਮੂਲੇਟਿਵ ਡਿਸੀਜਨ ਲੈਣੇ ਉਹਨਾਂ ਦੇ ਵਿੱਚ ਅਸੀਂ ਸ਼ਾਇਦ ਅੱਗੇ ਨਹੀਂ ਹੋ ਪਾਏ ਜੋ ਅਕਾਲੀ ਰਾਜਨੀਤੀ ਦੇ ਵਿੱਚ।
ਹੂੰ। ਹੂੰ। ਹੂੰ।
ਤੇ ਜਿਸ ਤਰ੍ਹਾਂ ਕਿ ਇੱਕ ਕਾਂਗਰਸ ਜਾਂ ਹੋਰ ਜਿਹੀ ਪਾਰਟੀਆਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਇਹਨਾਂ ਚੀਜ਼ਾਂ ਤੋਂ, ਕਿਉਂਕਿ ਉਹ ਬਾਹਰਲੇ ਸਮਾਜ ਨਾਲ ਵੀ ਜੁੜੀਆਂ ਹੋਈਆਂ ਤੇ ਉਹ ਕੁਛ ਨਾ ਕੁਛ ਸ਼ਾਇਦ ਅੱਛਾ ਕਰਨ ਦੀ ਕੋਸ਼ਿਸ਼ ਕਰ ਪਾਉਂਦੀਆਂ, ਤੇ ਕਿਤੇ ਨਾ ਕਿਤੇ ਅਕਾਲੀ ਪੋਲਿਟਿਕਸ ਜਿਹੜੀ ਹੈ ਉਹ ਇੱਕ ਮਤਲਬ ਇੱਕ ਤਰਫ ਦੀ ਹੋ ਕੇ ਰਹਿ ਜਾਂਦੀ ਹੈ।
ਹੂੰ। ਹੂੰ।
ਤੇ ਅਗਰ ਅਗਰ ਤੇ ਇਹ ਨਵਾਂ ਧੜਾ ਕੁਛ ਨਿਵੇਕਲਾਪਨ ਸਮਾਜ ਦੇ ਵਿੱਚ ਲੈ ਕੇ ਆਇਆ ਤੇ ਇਹ ਜ਼ਰੂਰ ਤਰੱਕੀ ਕਰੇਗਾ, ਕਿਉਂਕਿ ਸਿੱਖ ਸਮਾਜ ਇਸ ਸਮੇਂ ਬਦਲਾਵ ਚਾਹ ਰਿਹਾ ਹੈ।
ਹੂੰ।
ਸਿੱਖ ਸਮਾਜ ਨੂੰ ਪਤਾ ਹੈ ਕਿ ਸੌ ਸਾਲ ਹੋ ਚੁੱਕੇ ਨੇ ਸ਼੍ਰੋਮਣੀ ਕਮੇਟੀ ਬਣੀ ਨੂੰ, ਅਕਾਲੀ ਦਲ ਬਣੇ ਨੂੰ।
ਹੂੰ।
ਅੱਜ ਦੀ ਡੇਟ 'ਚ ਲੋਕ ਦੋ ਚੀਜ਼ਾਂ ਦੀ ਤੁਹਾਡੇ ਕੋਲ ਤਵੱਕੋ ਕਰ ਰੱਖਦੇ ਨੇ, ਇੱਕ ਤੇ ਪੰਥ ਦੀ ਚੜ੍ਹਦੀ ਕਲਾ ਦੇ ਕੰਮ ਔਰ ਦੂਸਰਾ ਸਮਾਜ ਭਲਾਈ ਦੇ ਵਿੱਚ ਤੁਸੀਂ ਕਿੱਦਾਂ ਅੱਗੇ ਨਿਕਲ ਕੇ ਆਉਂਦੇ ਹੋ ਉਹ ਕੰਮ।
ਹੂੰ। ਹੂੰ।
ਜੇ ਤੁਸੀਂ ਇਹਨਾਂ ਦੋਨੋਂ ਚੀਜ਼ਾਂ ਤੇ ਅੱਛੀ ਤਰ੍ਹਾਂ ਫੋਕਸ ਕਰਨਗੇ ਇਹ ਨਵਾਂ ਧੜਾ, ਤੇ ਉਹ ਜ਼ਰੂਰ ਅੱਗੇ ਨਿਕਲ ਕੇ ਆਏਗਾ।
ਹੂੰ। ਵਿਰਾਸਤ ਜੀ, ਲੰਘੇ ਕੱਲ ਇਹ ਵੀ ਪੁੱਛਿਆ ਗਿਆ ਕਿ ਚਲੋ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ, ਤੁਸੀਂ ਮਤਲਬ ਕਿ ਪੰਜ ਪੰਜ ਮੈਂਬਰੀ ਕਮੇਟੀ ਨੇ, ਜਿਹੜਾ ਨਵਾਂ ਅਕਾਲੀ ਦਲ ਹੈ ਉਸਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ। ਹੁਣ ਸਵਾਲ ਇਹ ਸੀਗਾ ਕਿ ਜਾਂ ਤਾਂ ਇਹਨਾਂ ਨੂੰ ਕੋਈ ਨਵਾਂ ਚੋਣ ਚਿੰਨ੍ਹ ਮਿਲੂਗਾ, ਤੇ ਜਦੋਂ ਇਹ ਪੁੱਛਿਆ ਗਿਆ ਉਹ ਕਹਿੰਦੇ ਕਿ ਨਹੀਂ, ਸਾਡੀ ਤਕੜੀ ਹੀ ਹੈ ਔਰ ਉਹ ਸਾਡੇ ਕੋਲ ਹੀ ਆਉਣੀ ਹੈ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜੇ ਜਿਵੇਂ ਇਹ ਲੀਡਰ ਕਹਿ ਰਹੇ ਹੈ ਸੱਚ ਹੈ, ਤੇ ਤਿੰਨ ਵੱਖ-ਵੱਖ ਤਰ੍ਹਾਂ ਦੇ ਨੈਰੇਟਿਵਸ ਹੈਗੇ ਆ। ਇੱਕ ਇਹ ਹੈ ਕਿ ਜਾਂ ਤਾਂ ਸੁਖਬੀਰ ਸਿੰਘ ਬਾਦਲ ਦਾ ਧੜਾ, ਜਿਨ੍ਹਾਂ ਦੇ ਕੋਲ ਇਸ ਵੇਲੇ ਤਕੜੀ ਹੈ, ਉਹ ਸਮਰਪਣ ਕਰ ਦੂਗਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਔਰ ਉਹ ਇਹਨਾਂ ਦੇ ਨਾਲ ਹੀ ਰਲ ਜੂਗਾ ਤੇ ਅਲਟੀਮੇਟਲੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋ ਜਾਣਗੇ ਤਕੜੀ ਚੋਣ ਨਿਸ਼ਾਨ ਤੇ। ਫਿਰ ਦੂਸਰਾ ਨੈਰੇਟਿਵ ਹੈਗਾ ਕਿ ਇਹ ਓਵਰਥਰੋ ਕਰਨਗੇ ਉਹਨਾਂ ਦੇ ਤਖਤ ਨੂੰ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਓਵਰਥਰੋ ਕੀਤਾ ਜਾਊਗਾ ਔਰ ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾ ਕੇ ਜਾਂ ਲਾਹ ਕੇ ਆਪ ਪ੍ਰਧਾਨ ਬਣਨਗੇ। ਜਾਂ ਤੀਸਰਾ ਨੈਰੇਟਿਵ ਇਹ ਹੈਗਾ ਕਿ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦਾ ਜਿਹੜਾ ਧੜਾ ਆ ਉਹ ਇਹਨਾਂ ਨੂੰ ਸਵੀਕਾਰ ਹੀ ਨਹੀਂ ਕਰੇਗਾ ਔਰ ਅੰਤ ਨੂੰ ਇਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਜਾਵੇ, ਅੰਤ ਨੂੰ ਇਹਨਾਂ ਨੂੰ ਆਪਣੇ ਆਪ ਨੂੰ ਡਿਸੋਲਵ ਕਰਨਾ ਪੈ ਜਾਵੇ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਤੱਕੜੀ ਤੇ ਚੋਣ ਨਿਸ਼ਾਨ ਅਗਰ ਤੁਸੀਂ ਦੇਖੋਗੇ ਤੇ ਪਹਿਲੇ ਬਰਨਾਲਾ ਬਰਨਾਲਾ ਗੌਰਮੈਂਟ ਰਹੀ ਹੈ, ਬਰਨਾਲਾ ਸਾਹਿਬ ਅੱਗੇ ਸੀ, ਉਹਨਾਂ ਦਾ ਧੜਾ ਅੱਗੇ ਸੀ, ਪਹਿਲੇ ਤੱਕੜੀ ਉਹਨਾਂ ਕੋਲ ਰਹੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਜਿਹੜਾ ਬਾਦਲ ਧੜਾ ਪੰਥ ਚ ਉੱਭਰ ਕੇ ਆਇਆ ਤੇ ਉਹਨਾਂ ਕੋਲ, ਜਿਹੜਾ ਪੰਥ ਦੇ ਵਿੱਚ ਕੰਮ ਕਰੇਗਾ ਨਾ, ਜੋ ਕਾਰਜ ਕਰੇਗਾ ਸਾਹਿਬ ਜੀ, ਉਹ ਤੱਕੜੀ ਦਾ ਲੈਣ ਦਾ ਹੱਕਦਾਰ ਹੋਏਗਾ।
ਹੂੰ
ਕਿਉਂਕਿ ਆਮ ਤੌਰ ਤੇ ਅਕਾਲੀ ਰਵਾਇਤਾਂ ਦੇ ਵਿੱਚ ਅਸੀਂ ਵੀ ਛੋਟੇ ਹੁੰਦੇ ਸੀ ਤੇ ਇਹੀਓ ਗੱਲ ਕਿਹਾ ਜਾਂਦਾ ਸੀ ਕਿ ਇਹਨੂੰ ਬਾਬੇ ਨਾਨਕ ਦੀ ਤੱਕੜੀ ਕਿਹਾ ਜਾਂਦਾ ਸੀ।
ਹੂੰ ਹੂੰ ਹੂੰ
ਤੇ ਇਸ ਕਰਕੇ ਜਦੋਂ ਉਸ ਤੋਂ ਪਹਿਲੇ ਪੰਜਾ ਹੁੰਦਾ ਸੀ ਅਕਾਲੀ ਦਲ ਕੋਲ, ਪੰਜਾ ਵੀ ਗੁਰੂ ਨਾਨਕ ਦਾ ਪੰਜਾ ਕਿਹਾ ਜਾਂਦਾ ਸੀ। ਤੇ ਕਿਤੇ ਨਾ ਕਿਤੇ ਸਿੱਖਾਂ 'ਚ ਇੱਕ ਭਾਵਨਾ ਹੈ ਕਿ ਇਹ ਤੱਕੜੀ ਜਿਹੜੀ ਹੈ ਇਹ ਸਮਾਜ ਨੂੰ ਬਰਾਬਰ ਤੋਲ ਕੇ ਰੱਖਦੀ ਹੈ, ਔਰ ਬਾਬੇ ਨਾਨਕ ਜਿੱਦਾਂ ਸਮਾਜ ਨੂੰ ਇਨਸਾਫ ਕਰਕੇ ਜੋੜਦੇ ਨੇ, ਇਦਾਂ ਹੀ ਜਿਹੜੀ ਇਹ ਤੱਕੜੀ ਚੋਣ ਨਿਸ਼ਾਨ ਹੈ ਇਹ ਇਨਸਾਫ ਦਾ ਪ੍ਰਤੀਕ ਹੈ।
ਹੂੰ ਹੂੰ ਹੂੰ
ਤੇ ਉਹ ਇਨਸਾਫ ਉਹ ਕਰ ਪਾਏਗਾ ਜਿਹੜਾ ਧੜਾ ਕੌਮ ਦੀ ਲੀਹਾਂ ਤੇ ਜੋ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਹੈਗੀਆਂ ਉਹਨਾਂ ਤੇ ਚੱਲ ਕੇ ਸਮਾਜ ਦੀ ਬਿਹਤਰੀ ਲਈ ਕੰਮ ਕਰੇਗਾ, ਤੱਕੜੀ ਦਾ ਅਸਲੀ ਹੱਕਦਾਰ ਉਹੀ ਹੋਏਗਾ। ਤੇ ਮੈਂ ਸਮਝਦਾ ਕਿ
ਹੱਕਦਾਰ ਤਾਂ ਬੇਸ਼ੱਕ ਜੀ, ਮੈਂ ਮੈਂ ਉਹੀ ਮੈਂ ਇਹ ਚ ਕਰਨਾ ਚਾਹੁੰਦਾ, ਇਨਫੈਕਟ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਹੱਕਦਾਰ ਤਾਂ ਜ਼ਰੂਰ ਉਹੀ ਹੋਏਗਾ, ਹੱਕਦਾਰ ਤਾਂ ਹੋਣਾ ਵੀ ਚਾਹੀਦਾ, ਔਰ ਹੱਕਦਾਰ ਜਿਨ੍ਹਾਂ ਦੇ ਕੋਲ ਇਸ ਵੇਲੇ ਤੱਕੜੀ ਹੈ ਉਹਨਾਂ ਬਾਰੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿ ਦਿੱਤਾ ਗਿਆ ਸੀ ਕਿ ਉਹ ਕ੍ਰੈਡੀਬਲ ਨਹੀਂ ਹੈਗੇ ਸਿੱਖ ਪੰਥ ਦੀ ਅਗਵਾਈ ਦੇ, ਤੇ ਜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮਨਾਮੇ ਨੂੰ ਉਹਨਾਂ ਨੇ ਸਵੀਕਾਰ ਨਹੀਂ ਕੀਤਾ ਤੇ ਉਹ ਅਜੇ ਤੱਕ ਉਸ ਤੱਕੜੀ ਨੂੰ ਆਪਣੇ ਨਾਲ ਬੰਨੀ ਬੈਠੇ ਹੈ, ਤੇ ਫਿਰ ਹੱਕਦਾਰ ਜਿਹੜੇ ਅਸਲ ਹੱਕਦਾਰ ਹੈਗੇ ਉਹ ਕਿਵੇਂ ਤੱਕੜੀ ਲੈਣਗੇ, ਇਹ ਵੀ ਆਪਣੇ ਆਪ 'ਚ ਇੱਕ ਸਵਾਲ ਹੈ।
ਦੇਖੋ ਜੀ, ਇਹ ਪੰਥਕ ਰਾਜਨੀਤੀ ਦੇ ਵਿੱਚ ਇਹ ਜਿਹੜਾ ਪੋਲੀਟੀਕਲ ਡਿਸਟਰਬੈਂਸ ਜਿਹੜੀ ਹੈ ਨਾ, ਉਹ ਤੇ ਚੱਲਦੀ ਹੀ ਚੱਲਦੀ ਹੈ, ਔਰ ਇੱਕ ਦੂਜੇ ਧੜੇ ਨੂੰ ਵੀ ਮਤਲਬ ਅੱਗੇ ਪਿੱਛੇ ਹੋਣ ਲਈ ਇਹ ਜੋ ਇੱਕ ਪੋਲੀਟੀਕਲ ਗੇਮਸ ਹੈ, ਉਹ ਜੋ ਪਰਦੇ ਪਿੱਛੇ ਚੱਲਦੀਆਂ ਉਹ ਜ਼ਰੂਰ ਚੱਲਦੀਆਂ ਹੈ।
ਹੂੰ
ਉਹ ਪਹਿਲੇ ਵੀ ਚੱਲਦੀਆਂ ਸੀ ਤੇ ਹੁਣ ਵੀ ਚੱਲਦੀਆਂ। ਤੇ ਲੇਕਿਨ ਤੁਸੀਂ ਦੇਖੋਗੇ ਆਪ ਜਿਹੜਾ ਜਦੋਂ ਸੰਗਤ, ਜਦੋਂ ਲੋਕ ਨਿਕਲ ਕੇ ਵੋਟ ਨਹੀਂ ਪਾਣਗੇ ਤੇ ਉਹ ਆਪਣੇ ਆਪ ਉਹ ਧੜੇ ਨੂੰ ਬੈਠਣਾ ਪੈ ਜਾਏਗਾ, ਉਹਨੂੰ ਮਜਬੂਰਨ ਬੈਠਣਾ ਪਏਗਾ ਧੜੇ ਨੂੰ।
ਹੂੰ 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 ਹੂੰ
ਤੇ ਇਹ ਇਹ ਮਤਲਬ ਤੁਸੀਂ ਇਹ ਤੁਸੀਂ ਕਹੋ ਕਿ ਤੱਕੜੀ ਕੋਈ ਖੋਹ ਕੇ ਪਕੜਾ ਦੇਗਾ ਕੋਈ ਕਿਸੇ ਨੂੰ, ਇੱਦਾਂ ਨਹੀਂ ਹੋਏਗਾ।
ਹੂੰ ਹੂੰ
ਜਿਹਨੂੰ ਸੰਗਤ ਪ੍ਰਵਾਨਗੀ ਦੇ, ਕਿਉਂਕਿ ਇੱਥੇ ਸੰਗਤ ਦੀ ਪ੍ਰਵਾਨਗੀ ਵੋਟ ਤੋਂ ਮਿਲਦੀ ਹੈ। ਤੇ ਅਗਰ ਪੰਜਾਬ ਦੇ ਵਿੱਚ ਜਿੱਦਾਂ ਸਿੱਖ ਸਟੇਟ ਮਤਲਬ ਬਹੁਤਾਤ ਹੈ ਔਰ ਜਿਹੜੇ ਹੋਰ ਦੂਸਰੇ ਭਾਈਚਾਰੇ ਦੇ ਲੋਕ ਹੈ, ਜਿਸ ਧੜੇ ਦੇ ਨਾਲ ਸਹਿਮਤ ਹੋਣਗੇ, ਉਹ ਜ਼ਾਹਿਰ ਹੈ ਉਹ ਤਕੜੀ ਦੇ ਕਾਬਲ ਬਣੇਗਾ ਔਰ ਤਕੜੀ ਨੂੰ ਲੈ ਜਾ ਲੈ ਕੇ ਜਾਏਗਾ।
ਹੂੰ ਹੂੰ ਪਰ ਵਿਰਾਸਤ ਜੀ, ਤੁਸੀਂ ਕਿਵੇਂ ਦੇਖਦੇ ਹੋ ਆਉਣ ਵਾਲਾ ਭਵਿੱਖ? ਚਲੋ ਅੱਜ ਇਹ ਪਾਰਟੀ ਜਾਂ ਇਹ ਕਹਿ ਲਈਏ ਅਕਾਲੀ ਦਲ ਸੁਰਜੀਤ ਹੋ ਗਿਆ, ਇੱਕ ਪਾਰਟੀ ਹੋਂਦ ਦੇ ਵਿੱਚ ਆ ਗਈ, ਹੁਣ ਇਹ ਇੱਕ ਪਾਰਟੀ ਅਲੱਗਾ ਅਸਤਿਤਵ ਅਖਤਿਆਰ ਕਰੇਗੀ? ਕਿਉਂਕਿ ਨਾ ਤਾਂ ਇਸ ਬਾਰੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਬੋਲ ਰਹੇ ਹੈ ਸਪਸ਼ਟ ਤੌਰ ਦੇ ਉੱਤੇ, ਹਾਲਾਂਕਿ ਉਹ ਜਵਾਬ ਦਿੰਦੇ ਆ ਪਰ ਉਹ ਜਵਾਬ ਸ਼ਾਇਦ ਓਨਾ ਸਟੀਕ ਨਹੀਂ ਰਹਿੰਦਾ ਕਿ ਆਪਾਂ ਕਿਸੇ ਇੱਕ ਪਾਸੇ ਨੂੰ ਖੜ ਸਕੀਏ। ਹੁਣ ਸਵਾਲ ਇਹੀ ਹੈ ਕਿ ਕੀ ਇੱਕ ਵੱਖਰੀ ਪਾਰਟੀ ਬਣੇਗੀ ਜਿਹੜੀ ਚੋਣਾਂ ਲੜੇਗੀ, ਜਿਹੜੀ ਐਸਜੀਪੀਸੀ ਦੀ ਚੋਣ ਵੀ ਕਰਾਵੇਗੀ ਔਰ ਲੜੇਗੀ, ਜਾਂ ਫਿਰ ਇਹ ਇੱਕੋ ਹੀ ਅਕਾਲੀ ਦਲ ਹੈ ਤੇ ਇਹ ਧੜੇ ਧੜਿਆਂ ਦੇ ਰੂਪ ਦੇ ਵਿੱਚ ਰਹਿ ਜਾਊਗਾ ਕੰਮ?
ਦੇਖੋ ਜੀ, ਇਹ ਤੁਸੀਂ ਦੇਖੋਗੇ ਅਕਾਲੀ ਰਾਜਨੀਤੀ ਦੀ ਇੱਕ ਬਹੁਤ ਅੱਛੀ ਖੂਬੀ ਜੋ ਅਸੀਂ ਆਪਣੇ ਜੀਵਨ ਮੈਂ ਆਪਣੇ ਜੀਵਨ ਕਾਲ 'ਚ ਦੇਖੀ ਹੈ ਕਿ ਚਾਹੇ ਧੜੇ ਜ਼ਰੂਰਤ ਤੋਂ ਜ਼ਿਆਦਾ ਵੀ ਬਣ ਗਏ ਨੇ, ਉਹ ਇੱਕ ਸਮੇਂ ਆ ਕੇ ਆਪਸ ਵਿੱਚ ਇਹਨਾਂ ਦੀ ਕੋਆਰਡੀਨੇਸ਼ਨ ਹੋ ਜਾਂਦਾ ਹੈ। ਤੇ ਇਸ ਸਮੇਂ ਤੇ ਜੋ ਲੜਾਈ ਹੈ, ਹੁਣ ਲੜਾਈ ਸਿਰਫ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਲੈਕਸ਼ਨਾਂ ਤੋਂ ਸਮਝ ਆਏਗੀ ਕਿ ਕਿਹੜਾ ਬੰਦਾ ਤਕੜੀ ਲੈ ਕੇ ਜਾਏਗਾ, ਕਿਹੜਾ ਬੰਦਾ ਜਿਹੜਾ ਪੰਥਕ ਰਾਜਨੀਤੀ ਦੀ ਅਗਵਾਈ ਕਰੇਗਾ। ਤੇ ਇਹ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਇਲੈਕਸ਼ਨ ਹੋਣਗੇ, ਉਹਨਾਂ ਇਲੈਕਸ਼ਨਾਂ ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਏਗੀ, ਉਸ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਸਾਨੂੰ ਸਮਝ ਆਏਗਾ ਕਿ ਕਿਹੜਾ ਧੜਾ ਅੱਗੇ ਨਿਕਲੇਗਾ। ਔਰ ਇਹ ਇਹ ਗੱਲ ਡੈਫੀਨਿਟਲੀ ਹੈ ਕਿ ਇਸ ਸਮੇਂ ਜਿਹੜੇ ਧੜੇ ਨੇ ਉਹ ਬੜੇ ਧੜੇ ਵੰਡੇ ਹੋਏ ਨੇ, ਔਰ ਇਹ ਧੜਿਆਂ ਦੇ ਵਿੱਚੋਂ ਜਿਹੜਾ ਧੜਾ ਕਾਮਯਾਬ ਹੋਏਗਾ ਉਹਦੇ ਵਿੱਚ ਉਹ ਫਿਰ ਸਾਰੀ ਲੀਡਰਸ਼ਿਪ ਉਹ 'ਚ ਮਰਜ ਹੋਣੀ ਸ਼ੁਰੂ ਹੋ ਜਾਏਗੀ। ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਤਗੜਾ ਧੜਾ ਤਗੜਾ ਹੋ ਕੇ ਕੰਮ ਕਰਨਾ ਸ਼ੁਰੂ ਕਰ ਦੇਗਾ ਔਰ ਇੱਕ ਨਵੇਕਲਾਪਨ ਲੈ ਕੇ ਆਏਗਾ ਰਾਜਨੀਤੀ 'ਚ, ਸਿੱਖ ਰਾਜਨੀਤੀ ਦੇ ਵਿੱਚ ਜਿਹੜਾ ਇੱਕ ਗੰਧਲਾ ਜਿਹਾ ਮਿਆਰ ਹੋਇਆ ਪਿਆ ਸੀ, ਉਸ ਮਿਆਰ ਨੂੰ ਧੋ ਕੇ ਜਿਹੜਾ ਨਿਕਲੇਗਾ ਉਹ ਨਵੇਂ ਨਵੇਕਲੇ ਤਰੀਕੇ ਦੇ ਨਾਲ ਕੰਮ ਕਰਨ ਕਰਨ ਲਈ ਅੱਗੇ ਵਧੇਗਾ। ਡੈਫੀਨਿਟਲੀ ਉਹ ਧੜਾ ਜ਼ਰੂਰ ਅੱਗੇ ਵਧੇਗਾ ਔਰ ਉਹਨੂੰ ਹੀ ਕਾਮਯਾਬੀ ਮਿਲੇਗੀ।
ਠੀਕ ਹੈ, ਠੀਕ ਹੈ, ਬਿਲਕੁਲ। ਇਹ ਪੂਰਾ ਮਾਮਲਾ ਫਿਲਹਾਲ ਸਵਾਲ ਇਹੀ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆ ਸਕਦਾ, ਖਾਸ ਤੌਰ ਦੇ ਉੱਤੇ ਅਕਾਲੀ ਦਲ ਦਾ ਭਵਿੱਖ ਹੁਣ ਕੀ ਕਹਿੰਦਾ ਹੈ, ਕਿਉਂਕਿ ਅਕਾਲੀ ਦਲ ਸੁਰਜੀਤ ਹੋਣ ਦੀ ਤਿਆਰੀ ਤਾਂ ਕਹਿੰਦੇ ਕਰ ਲਈ ਗਈ ਹੈ, ਹੁਣ ਸੁਰਜੀਤ ਹੋਵੇਗਾ ਜਾਂ ਨਹੀਂ ਹੋਵੇਗਾ ਇਹ ਕੁਝ ਸੰਗਤ ਤੇ ਵੀ ਨਿਰਭਰ ਕਰਦਾ ਹੈ ਤੇ ਕੁਝ ਇਸ ਨਵੇਂ ਧੜੇ ਦੇ ਲੀਡਰਾਂ ਉੱਤੇ ਵੀ, ਨਵੇਂ ਪ੍ਰਧਾਨ ਉੱਤੇ, ਗਿਆਨੀ ਹਰਪ੍ਰੀਤ ਸਿੰਘ ਉੱਤੇ ਵੀ ਨਿਰਭਰ ਕਰਦਾ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵਕਤ ਤੇ ਮੁਯੱਸਰ ਹੈ, ਉਦ ਤੱਕ ਲਈ ਇੰਤਜ਼ਾਰ ਕਰਨਾ ਪਵੇਗਾ। ਪਰ ਵਿਰਾਸਤ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ, ਔਰ ਸੰਗਤਾਂ ਨੂੰ ਵੀ, ਸਰੋਤਿਆਂ ਨੂੰ ਵੀ ਧੰਨਵਾਦ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.